ਬੰਦਗੀ ਦੇ ਖਜ਼ਾਨੇ ਬਖਸ਼ਿਸ਼ ਕਰਨ ਇਹਨਾਂ ਨੂੰ। ਹੁਣ ਅੱਗੇ ਕੀ ਹੋਇਆ ਹੈ? ਭਗਤ ਕਬੀਰ ਸਾਹਿਬ ਜੀ ਉਪਦੇਸ਼ ਕੀ ਕਰਦੇ ਨੇ? ਪਰਮੇਸ਼ਰ ਜੀ ਉਪਦੇਸ਼ ਇਹੀ ਕਰਦੇ ਹਨ, ਰਾਮ ਨਾਮ ਔਰ ਮੈਂ ਗਹਿਓ ਜਾ ਕੈ ਸੰਗ ਨਹੀਂ ਕੋਈ। ਕਹਿੰਦੇ ਨੇ ਰਾਮ ਨਾਮ ਹੀ ਪਰਮੇਸ਼ਰ, ਵਾਹਿਗੁਰੂ ਦੀ ਬੰਦਗੀ ਹੀ ਤੇਰੇ ਨਾਲ ਜਾਣੀ ਹੈ ਬੰਦਿਆ। ਕਿਉਂ ਕਿਆ ਕਿਆ ਦੇਖਦਾ ਹੈ ਤੂੰ? ਦਿਨ ਚੜ੍ਹਦਾ ਹੈ, ਦੇਖਣਾ ਸ਼ੁਰੂ ਕਰ ਦਿੰਦਾ ਹੈ। ਜੀ ਮੈਂ ਪਾਰ ਲੰਘਣਾ, ਪਾਰ ਲੰਘਣਾ ਜੀ ਮੈਂ ਪਾਰ ਲੰਘਣਾ।
ਪਾਰ ਲੰਘਣਾ ਜੀ ਮੈਂ ਪਾਰ ਲੰਘਣਾ।
ਦਾ ਪਤਾ ਵੀ ਉਹਨਾਂ ਦੇ ਭਾਣਜੇ, ਪਰ ਸੰਗਤ ਨੂੰ ਵੀ ਦੱਸਣਾ ਜ਼ਰੂਰੀ ਹੈ। ਤੇ ਸਾਡੇ ਬੀਬੀ ਜੀ, ਸਾਡੇ ਭੈਣ ਜੀ ਵੀ ਉੱਥੇ ਗੁਰਦੁਆਰਾ ਸਾਹਿਬ ਹੀ ਰਹਿੰਦੇ ਹਨ। ਤੇ ਬੱਚਿਆਂ ਤੇ ਬੜੀ ਕਿਰਪਾ ਹੈ, ਬੜੇ ਢੰਗ ਨਾਲ ਇਹਨਾਂ ਦਾ ਉਹਨਾਂ ਨੇ ਸੰਚਾਲਨ ਕੀਤਾ ਹੈ ਕੀਰਤਨ ਕਰਨੇ ਦਾ। ਤੋ ਮੈਂ ਅੱਜ ਪਹਿਲੀ ਵਾਰ ਇਹਨਾਂ ਨੂੰ ਸੁਣਿਆ, ਮੈਂ ਬੜਾ ਰਿਣੀ ਹਾਂ ਭੈਣ ਜੀ ਦਾ ਵੀ ਤੇ ਇਹਨਾਂ ਬੱਚਿਆਂ ਦਾ ਵੀ, ਬਹੁਤ ਪਿਆਰ ਕਰਦੇ ਉੱਥੇ ਗਏ ਮੈਨੂੰ ਵੀ। ਤੋ ਹੁਣ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਸੰਤ ਹੋਣ, ਚਾਹੇ ਕੀਰਤਨੀਏ ਜਥੇ ਹੋਣ, ਚਾਹੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਹੋਣ, ਭਾਈ ਇਹਨਾਂ ਨੂੰ ਘੰਟਾ 2 ਘੰਟੇ ਉਡੀਕਣਾ ਹੀ ਪੈਂਦਾ। ਉੱਦਾਂ ਤਾਂ ਸੰਤਾਂ ਨੂੰ ਮਿਲਣੇ ਲਈ ਚਾਰ ਜਨਮ ਲੱਗ ਜਾਂਦੇ ਆ, ਬਾਣੀ 'ਚ ਲਿਖਿਆ ਹੈ।
ਤੇਰੇ ਨਾਮ ਦੇ ਸਹਾਰੇ ਪਾਰ ਲੰਘਣਾ ਜੀ, ਤੇਰੇ ਨਾਮ ਦੇ ਸਹਾਰੇ ਪਾਰ ਲੰਘਣਾ ਜੀ, ਤੇਰੇ ਨਾਮ ਦੇ ਸਹਾਰੇ ਪਾਰ ਲੰਘਣਾ ਜੀ। ਵਾਹਿਗੁਰੂ। ਤੇਰੇ ਨਾਮ ਦੇ ਸਹਾਰੇ ਪਾਰ ਲੰਘਣਾ।
ਪ੍ਰੇਮ ਦੀਆਂ ਪਾਈਆਂ ਡੋਰਾਂ।
ਭਗਤਾਂ ਨੇ ਰੱਬ ਵੱਸ ਕੀਤਾ, ਪ੍ਰੇਮ ਦੀਆਂ ਪਾਈਆਂ ਡੋਰਾਂ। ਭਗਤਾਂ ਨੇ ਰੱਬ ਵੱਸ ਕੀਤਾ, ਪ੍ਰੇਮ ਦੀਆਂ ਪਾਈਆਂ ਡੋਰਾਂ। ਭਗਤਾਂ ਨੇ ਰੱਬ ਵੱਸ ਕੀਤਾ, ਪ੍ਰੇਮ ਦੀਆਂ ਪਾਈਆਂ ਡੋਰਾਂ। ਭਗਤਾਂ ਨੇ ਰੱਬ ਵੱਸ ਕੀਤਾ, ਪ੍ਰੇਮ ਦੀਆਂ ਪਾਈਆਂ ਡੋਰਾਂ।
ਭਗਤਾਂ ਨੇ ਰੱਬ ਵੱਸ ਕੀਤਾ, ਪ੍ਰੇਮ ਦੀਆਂ ਪਾਈਆਂ ਡੋਰਾਂ। ਭਗਤਾਂ ਨੇ ਰੱਬ ਵੱਸ ਕੀਤਾ, ਪ੍ਰੇਮ ਦੀਆਂ ਪਾਈਆਂ ਡੋਰਾਂ।
ਸਤਿਗੁਰੂ ਕਬੀਰ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਪ੍ਰਕਾਸ਼ ਦਿਹਾੜੇ ਬੜੀ ਸ਼ਰਧਾ ਸਹਿਤ ਮਨਾਏ ਜਾ ਰਹੇ ਨੇ। ਸਤਿਗੁਰਾਂ ਦੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਸਾਹਿਬ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਬਾਣੀ ਦੇ ਜਾਪ ਹੋਏ ਨੇ।
ਵਿੱਚ ਬਾਣੀ ਅੰਮ੍ਰਿਤ ਸਾਰ, ਗੁਰਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਬਾਣੀ ਧੁਰੋਂ ਅਕਾਲ ਨੇ ਆਪ ਭੇਜੀ, ਭੁੱਲੇ ਭਟਕਿਆਂ ਨੂੰ ਰਾਹੇ ਪਾਇਆਂ ਨੂੰ ਕਰੇ ਮਿੱਠਾ। ਬਾਣੀ ਠੱਗਾਂ ਨੂੰ ਸੱਜਣ ਬਣਾਉਂਦੀ ਏ, ਹੋ ਕੇ ਇੱਕ ਮਨ ਜਿਹੜਾ। ਇਹ ਵੱਡੇ ਵੱਡੇ ਮਹਿਲ ਮਾੜੀਆਂ ਕੋਠੀਆਂ ਦਾ ਹੰਕਾਰ ਕਰਨ ਲੱਗਾ, ਸੂਈ ਤੱਕ ਤੂੰ ਨਾਲ ਨਹੀਂ ਲਿਜਾ ਸਕਦਾ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਸਾਡੇ ਜੀਵਨ ਦੇ ਨਾਲ ਆਇਆ ਮੌਤ ਤੋਂ ਪਾਰ ਉਹ ਜਾਣਾ, ਜੋ ਜੀਵਨ ਤੋਂ ਬਾਅਦ ਮਿਲਿਆ ਮੌਤ ਤੋਂ ਪਾਰ ਨਹੀਂ ਜਾਣਾ। ਔਰ ਸਤਿਗੁਰੂ ਜਿੰਨੇ ਵੀ ਗੁਰੂ ਪੀਰ ਫਕੀਰ ਇਸ ਸੰਸਾਰ ਦੇ ਵਿੱਚ ਆਏ ਆ, ਉਹਨਾਂ ਨੇ ਆ ਕੇ ਇੱਕੋ ਇੱਕ ਹੋਕਾ ਦਿੱਤਾ, ਭਲਿਓ ਲੋਕੋ ਪਰਮਾਤਮਾ ਦਾ ਸਿਮਰਨ ਕਰੋ, ਪਰਮਾਤਮਾ ਦਾ ਨਾਮ ਜਪੋ। ਸਤਿਗੁਰੂ ਕਬੀਰ ਜੀ ਮਹਾਰਾਜ ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਦੇ ਜੀਵਨ ਨੂੰ ਪੜ੍ਹਦੇ ਹਾਂ ਆਪਾਂ, ਉਹਨਾਂ ਦੀ ਬਾਣੀ ਪੜ੍ਹਦੇ ਹਾਂ। ਔਰ ਆਓ ਮਹਾਰਾਜ ਦੇ ਪਾਵਨ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਪਾਵਨ ਬਾਣੀ ਦੇ ਜਾਪ ਹੋਏ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਕਿਉਂਕਿ ਬਾਣੀ ਧੁਰੋਂ ਅਕਾਲ ਨੇ ਆਪ ਭੇਜੀ, ਭੁੱਲੇ ਭਟਕਿਆਂ ਨੂੰ ਰਾਹੇ ਪਾਉਂਦੀ। ਬਾਣੀ ਦੁੱਧ ਦੇਵੇ, ਬਾਣੀ ਪੁੱਤ ਦੇਵੇ, ਬਾਣੀ ਦੌਲਤਾਂ ਨਾਲ ਰਜਾਂਵਦੀ। ਬਾਣੀ ਕੌੜਿਆਂ ਰਿੱਠਿਆਂ ਨੂੰ ਕਰੇ ਮਿੱਠਾ, ਬਾਣੀ ਠੱਗਾਂ ਨੂੰ ਸੱਜਣ ਬਣਾਉਂਦੀ ਏ। ਹੋ ਕੇ ਇੱਕ ਮਨ ਜਿਹੜਾ ਜਾਪ ਕਰਦਾ, ਉਹਦੇ ਦੁੱਖ ਤੇ ਪਾਪ ਮਿਟਾਉਂਦੀ ਏ। ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਜਾਪ ਹੋਏ। ਜਿਨ੍ਹਾਂ ਦੀਆਂ ਲੱਗੀਆਂ ਨੇ ਨਾਲ ਕਰਤਾਰ ਦੇ, ਲੱਭ ਨਹੀਂ ਹੋ ਸਕੇ ਰੋਗ ਵੈਦ ਸੰਸਾਰ ਦੇ।
ਲੱਭ ਨਹੀਂ ਹੋ ਸਕੇ ਰੋਗ ਵੈਦ ਸੰਸਾਰ ਦੇ, ਲੱਭ ਨਹੀਂ ਹੋ ਸਕੇ ਰੋਗ ਵੈਦ ਸੰਸਾਰ।
ਜਿਨ੍ਹਾਂ ਦੀਆਂ ਲੱਗੀਆਂ ਨੇ ਨਾਲ
ਸੰਤ ਸਤਨਾਮ ਜੀ, ਜਿਹੜੇ ਸਾਡੇ ਇਲਾਕੇ ਦੇ ਅੰਦਰ ਹਮੇਸ਼ਾ ਗੁਰੂ ਸਾਹਿਬ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਕਰਦੇ ਰਹਿੰਦੇ, ਔਰ ਇਹ ਵਿਸ਼ੇਸ਼ ਉਪਰਾਲਾ ਸਾਡੇ ਬਹੁਤ ਹੀ ਸਤਿਕਾਰਯੋਗ ਜਗਦੀਸ਼ ਗੱਗੜ ਜੀ, ਜਿਹੜੇ ਹਰੇਕ ਸਾਲ ਸਤਿਗੁਰੂ ਕਬੀਰ ਮਹਾਰਾਜ ਜੀ ਦਾ ਗੁਰਪੁਰਬ ਮਨਾਉਂਦੇ। ਅੱਜ ਦੇ ਇਸ ਮੌਕੇ ਤੇ ਜਿੱਥੇ ਸੰਤ ਮਹਾਂਪੁਰਸ਼ਾਂ ਨੇ ਗੁਰੂ ਕਬੀਰ ਸਾਹਿਬ ਦੀ ਬਾਣੀ ਦੇ ਨਾਲ ਸਾਨੂੰ ਸਮਝਾਉਣਾ ਕੀਤਾ, ਇਸ ਮੌਕੇ ਤੇ ਸਾਈਂ ਮੌਂਕਾ ਜੀ, ਸੰਤ ਰੰਧਾਵਾ ਸਾਹਿਬ, ਹੋਰ ਮਹਾਂਪੁਰਸ਼, ਮਹਾਨ ਸ਼ਖਸੀਅਤਾਂ ਸਾਡੇ ਨਾਲ ਪਹੁੰਚੀਆਂ। ਕਿਉਂਕਿ ਸਤਿਗੁਰੂ ਕਬੀਰ ਜੀ ਨੇ ਬਨਾਰਸ ਦੀ ਧਰਤੀ ਤੋਂ ਜਿਹੜਾ ਸਾਨੂੰ ਬਰਾਬਰਤਾ ਦਾ, ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ, ਮੈਂ ਸਮਝਦਾ ਕਿ ਗੁਰੂ ਸਾਹਿਬ ਦੀ ਬਾਣੀ ਜਦੋਂ ਅਸੀਂ ਪੜ੍ਹਦੇ ਹਾਂ ਤੇ ਕ੍ਰਾਂਤੀਕਾਰੀ ਬਾਣੀ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਦਰਜ ਹੈ, ਉਹਨਾਂ ਨੇ ਸਾਨੂੰ ਬਹੁਤ ਕ੍ਰਾਂਤੀਕਾਰੀ ਵਿਚਾਰਾਂ ਦੇ ਨਾਲ ਸਮਝਾਉਣਾ ਕੀਤਾ। ਔਰ ਉਸ ਬਨਾਰਸ ਦੀ ਧਰਤੀ ਤੇ ਜਿੱਥੇ ਉਸ ਵੇਲੇ ਜਿਹੜਾ ਰੱਬ ਦਾ ਨਾਮ ਲੈਣਾ, ਰੱਬ ਦੀ ਭਗਤੀ ਕਰਨਾ, ਲੋਕਾਂ ਨੂੰ ਸਮਝਾਉਣਾ ਔਰ ਲੋਕਾਂ ਨੂੰ ਐਜੂਕੇਸ਼ਨ ਲਈ ਪ੍ਰਮੋਟ ਕਰਨਾ, ਬਰਾਬਰਤਾ ਦੇ ਲਈ ਸਮਝਾਉਣਾ, ਮੈਂ ਸਮਝਦਾ ਉਸ ਵੇਲੇ ਬਹੁਤ ਵੱਡੀ ਗੱਲ ਸੀ।
1398 ਈਸਵੀ ਨੂੰ ਸਤਿਗੁਰੂ ਕਬੀਰ ਮਹਾਰਾਜ ਜੀ ਦਾ ਪ੍ਰਕਾਸ਼ ਪ੍ਰਗਟ ਦਿਵਸ ਬਨਾਰਸ, ਕਾਂਸ਼ੀ ਬਨਾਰਸ ਦੀ ਧਰਤੀ ਵਿਖੇ ਹੋਇਆ ਔਰ ਸਤਿਗੁਰੂ ਕਬੀਰ ਮਹਾਰਾਜ ਔਰ ਗੁਰੂ ਰਵਿਦਾਸ ਮਹਾਰਾਜ ਸਮੇਂ ਦੇ ਸਮਕਾਲੀ ਰਹੇ। ਸਤਿਗੁਰੂ ਕਬੀਰ ਮਹਾਰਾਜ ਨੇ ਗੁਰੂ ਰਵਿਦਾਸ ਜੀ ਦੀ ਬਾਣੀ ਦੇ ਵਿੱਚ ਪ੍ਰਸ਼ੰਸਾ ਕੀਤੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਨੰਬਰ 1377, "ਹਰ ਸੋ ਹੀਰਾ ਛਾਂਡ ਕੇ ਕਰੇ ਆਨ ਕੀ ਆਸ, ਤੈ ਨਿਰਦੋਸ਼ ਇਕ ਜਾਏਂਗੇ ਸਤ ਭਾਖੇ ਰਵਿਦਾਸ।" ਮਹਾਪੁਰਸ਼ਾਂ ਦੀ ਕਥਾ ਦੇ ਦੱਸਣ ਅਨੁਸਾਰ 707 ਸਵਾਮੀ ਰਵੀ ਚਰਨ ਦਾਸ ਜੀ ਮਹਾਰਾਜ ਕਥਾ ਕਰਿਆ ਕਰਦੇ ਸਨ। ਕਹਿੰਦੇ ਕਿ ਇੱਕ ਦਿਨ ਕਬੀਰ ਸਾਹਿਬ ਦਾ ਇੱਕ ਸੇਵਕ ਸੀ ਜੋ ਮੁਸਲਮਾਨ ਸੀ। ਉਸ ਨੇ ਮੁਗਲ ਸਰਾਏ ਦੇ ਬਾਦਸ਼ਾਹ ਸੁਲਤਾਨ ਅਲਾਉਦੀਨ ਦੇ
ਨਬਜ਼ਾਂ ਚੋਂ ਲੱਭੇ ਦੁੱਖ ਹੋਵੇ ਜੇ ਸਰੀਰ ਨੂੰ, ਲੱਗੀ ਵਾਲੇ ਜਾਣਦੇ ਵਿਛੋੜੇ ਵਾਲੀ ਪੀੜ ਨੂੰ।
ਲੱਗੀ ਵਾਲੇ ਜਾਣਦੇ ਵਿਛੋੜੇ ਵਾਲੀ ਪੀੜ ਨੂੰ, ਲੱਗੀ ਵਾਲੇ ਜਾਣਦੇ ਵਿਛੋੜੇ ਵਾਲੀ ਪੀੜ ਨੂੰ।
ਉਹ ਨਬਜ਼ਾਂ ਚੋਂ ਲੱਭੇ ਦੁੱਖ ਹੋਵੇ ਜੇ ਸਰੀਰ ਨੂੰ, ਲੱਗੀ ਵਾਲੇ ਜਾਣਦੇ।
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸਤਿਗੁਰ ਕਬੀਰ ਸਾਹਿਬ ਜੀ ਮਹਾਰਾਜ ਜੀ ਦਾ ਜੋ ਪ੍ਰਗਟ ਦਿਵਸ। ਪਿੰਡ।